ਇਸ ਵਕਤ ਤੀਜਾ ਸੂਆ ਇਸ ਮੱਝ ਨੇ ਸੂਣਾ। ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਵਿਰਲਾ ਵੰਡਾ, ਸਪੇਸ ਗੈਪ ਚੰਗਾ ਆਪਸੀ ਥਣਾਂ ਦੇ ਵਿੱਚ। ਲੰਬਾਈ ਵੇਲ ਦੀ ਗੱਲ ਕਰੀਏ, ਵੇਲ ਵੂਲ ਚੰਗੀ ਸੋਹਣੀ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਾਲੂਵਾਲ ਸੰਤਾ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਗੁਰਪ੍ਰੀਤ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਵੈਸੇ ਜੇਕਰ ਆਪਾਂ ਕਰ ਦਿੰਦੇ ਹਾਂ ਸਟਾਰਟਿੰਗ ਦੇ ਵਿੱਚ, ਕਿਸੇ ਵੀ ਰਕਮ ਦਾ ਕੋਈ ਵਪਾਰ ਲਾਈਨ ਦਾ ਕੰਮ ਨਹੀਂਗਾ ਵੀਰ ਦਾ। ਘਰੇਲੂ ਘਰੇ ਪਸ਼ੂ ਰੱਖੇ ਹੋਏ ਆ ਜਿੰਨੇ ਵੀ ਤੁਸੀਂ ਸਾਹਮਣੇ ਦੇਖ ਰਹੇ ਜੇ। ਇਹਨਾਂ ਰੱਖੇ ਹੋਏ ਪਸ਼ੂਆਂ ਦੇ ਵਿੱਚੋਂ ਇੱਕ ਵੀਰ ਮੱਝ ਸੇਲ ਕਰਨਾ ਚਾਹੁੰਦਾ ਹੈ ਅੱਜ। ਭੋਡੀ ਮੱਝ ਦਿਖਾ ਦਾਂਗੇ, ਸਿਰੋਂ ਭੋਡੀ ਆ। ਸੂਆ ਪੂਰੀ ਡਿਟੇਲ ਦੇ ਵਿੱਚ ਪੁੱਛਾਂਗੇ ਕਿੰਨਵਾਂ ਸੂਆ ਤੇ ਪਿਛਲੇ ਸੂਏ ਮਗਰਲੇ ਸੂਇਆਂ ਦੇ ਵਿੱਚ ਇਹਨੇ ਕਿੰਨਾ ਕੁ ਦੁੱਧ ਘਰੇਲੂ ਘਰੇ ਚਵਾਇਆ, ਠੀਕ ਹੈ ਜੀ, ਇੱਕ ਨਾਰਮਲ ਸਾਂਭ ਸੰਭਾਲ ਦੇ ਵਿੱਚ। ਬਾਕੀ ਕੋਈ ਵੀ ਆਪਣਾ ਭਰਾ ਖਰੀਦਦਾਰੀ ਕਰਨਾ ਚਾਹੂਗਾ, ਵਿਜ਼ਿਟ ਕਰ ਲਿਓ ਤੁਸੀਂ ਇੱਥੇ, ਠੀਕ ਹੈ ਜੀ, ਪਿੰਡ ਮਾਲੂਵਾਲ ਸੰਤਾ, ਨੇੜੇ ਪਿੰਡ ਗੱਗੋ ਬੂਹਾ, ਇੱਧਰ ਮੂਸੇ ਪਿੰਡ ਵੀ ਥੋੜੀ ਦੂਰੀ ਤੇ ਆ। ਤੇ ਗੱਗੋ ਬੂਹੇ ਤੋਂ ਜਿਹੜੀ ਦੋਸਤੋ ਸੜਕ ਇੱਧਰ ਜੀਓ ਵਾਲੇ ਥਾਣੀ ਤਰਨ ਤਾਰਨ ਨੂੰ ਜਾਂਦੀ ਹੈ, ਠੀਕ ਹੈ ਜੀ, ਤੇਜਾ ਸਿੰਘ ਵਾਲੇ ਵਾਲੀ ਸਾਈਡ ਨੂੰ, ਇਸੇ ਸੜਕ ਦੇ ਉੱਪਰ ਕੋਈ 1.5, 2, 2.5 ਕਿਲੋਮੀਟਰ ਦੀ ਸਾਰੀ ਦੂਰੀ ਆ ਗੱਗੋ ਬੂਹੇ ਅੱਡੇ ਤੋਂ ਪਿੰਡ ਮਾਲੂਵਾਲ ਸੰਤਾਂ ਦੀ। ਬਾਕੀ ਸੁਰ ਸਿੰਘ ਵੱਡਾ ਪਿੰਡ ਇਥੋਂ ਕੋਈ 6 ਕਿਲੋਮੀਟਰ, 5-6 ਕਿਲੋਮੀਟਰ ਦੀ ਦੂਰੀ ਆ ਤੇ 6-7 ਕਿਲੋਮੀਟਰ ਇੱਥੋਂ ਝਬਾਲ ਰਹਿ ਜਾਂਦਾ। ਭਿੱਖੀਵਿੰਡ ਕੋਈ 8-10 ਕਿਲੋਮੀਟਰ ਕਹਿ ਲਓ ਜਾਂ 12 ਕੁ ਕਿਲੋਮੀਟਰ ਦੀ ਸਾਰੀ ਦੂਰੀ ਆ। ਤੇ ਤਰਨ ਤਾਰਨ ਵੀ ਇੱਥੋਂ ਕੋਈ 15-16 ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਕੋਈ ਵੀ ਭਰਾ ਫਾਰਮਰ ਮੇਰਾ ਆਣ ਕੇ ਆਪਣੀ ਤਸੱਲੀ ਕਰ ਸਕਦਾ ਟਿੱਪ ਕੇ। ਬਾਕੀ ਭਾਰ ਪਿੱਛੋਂ ਤੋਂ ਆਪਾਂ ਵੀਰ ਦੀ ਗਰੰਟੀ ਤਸੱਲੀ ਲੈ ਲਾਂਗੇ। ਆਓ ਕਰਦੇ ਹਾਂ ਗੱਲਬਾਤ। ਤਰੀਕ ਅੱਜ 21 ਅਗਸਤ, ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਸਭ ਤੋਂ ਪਹਿਲਾਂ ਗੁਰਪ੍ਰੀਤ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਰਾਜ ਸੰਧੂ ਫਾਰਮ ਤੇ ਜਿੰਨੇ ਮੇਰੇ ਭਰਾ ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ, ਹੋਰ ਠੀਕ ਠਾਕ ਵੀਰੇ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਲੈ ਵੀ ਗੁਰਪ੍ਰੀਤ, ਕੱਲ ਪਰਸੋਂ ਦਾ ਹੀ ਆਪਣੀ ਮੁਲਾਕਾਤ ਹੁੰਦੀ ਫਿਰਦੀ ਸੀ ਵੀ ਚਲੋ ਵੀਡੀਓ ਬਣਾਉਣੀ ਆ ਵੀਰੇ, ਮੱਝ ਇੱਕ ਤਿਆਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਹਜੇ ਵੀ ਚਲੋ ਆਪਾਂ ਗੱਲ ਕਰਦੇ ਵੀ ਸਮਾਂ ਬਾਕੀ ਆ ਇਹਦਾ, ਕੋਈ 5 8 ਤੋਂ 7 ਕੁ ਦਿਨ ਹਨ, 10 ਕੁ ਦਿਨਾਂ ਦੀ ਆ।
ਹਾਂਜੀ ਸੰਧੂ ਸਾਹਿਬ, 10 ਕੁ ਦਿਨਾਂ ਦੀ ਕੱਚੀ ਹਾਲੇ ਮੱਝ। ਹਾਂਜੀ ਹਾਂਜੀ।
ਅੱਛਾ ਗੁਰਪ੍ਰੀਤ, ਮਾਲ ਵੀਰੇ ਜਿੰਨਾ ਵੀ ਆ ਤੁਸੀਂ ਰੱਖਿਆ ਸਾਰਾ ਆਪਣਾ ਘਰ ਦਾ ਘਰੇਲੂ ਮਾਲ ਆ, ਮਤਲਬ ਤੁਸੀਂ ਵੀ ਆਪਣਾ ਦੱਸ ਸਕਦੇ ਹੋ ਵੀ ਕਿਸੇ ਰਕਮ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂਗਾ।
ਹਾਂਜੀ, ਘਰੇਲੂ ਵੀਰ ਜੀ। ਹਾਂਜੀ। ਨਹੀਂ, ਵਪਾਰ ਲੈਣ ਦਾ ਕੋਈ ਕੰਮ ਨਹੀਂ ਜੀ ਆਪਣਾ।
ਕਈ ਵਾਰ ਬਹੁਤੇ ਭਰਾਵਾਂ ਨੂੰ ਹੁੰਦਾ ਨਾ ਵੀ ਆਪਾਂ ਘਰੇਲੂ ਘਰੋਂ ਮੱਝ ਖਰੀਦੀਏ, ਚੰਗੀ ਮੱਝ ਦੇ ਕਈ ਵੀਰ ਬੜੇ ਸ਼ੌਕੀਨ ਆ ਵੀ ਕੋਈ 13-14 ਕਿਲੋ ਵਾਲੀ ਮੱਝ ਸਾਨੂੰ ਮਿਲ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਚਲੋ ਵਪਾਰੀ ਭਰਾ ਵੀ ਆਪਣੇ ਉਹ ਵੀ ਭਰਾ ਨੇ, ਕਿਉਂਕਿ ਹਰੇਕ ਨੇ ਘਰਾਂ ਦੇ ਵਿੱਚੋਂ ਹੀ ਮਾਲ ਕਲੈਕਟ ਕਰਨਾ ਹੁੰਦਾ, ਇਕੱਠਾ ਕਰਨਾ ਹੁੰਦਾ, ਤੇ ਇਸੇ ਤਰ੍ਹਾਂ ਤੁਰ ਫਿਰ ਕੇ ਮਾਲ ਅੱਕਾ ਦਾ ਜਿਹੜਾ ਇਕੱਠਾ ਕੀਤਾ ਜਾਂਦਾ ਹੈ ਵਪਾਰੀ ਵੀਰਾਂ ਵੱਲੋਂ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਗੁਰਪ੍ਰੀਤ, ਜਿਹੜੀ ਇਹ ਮੱਝ ਆਪਾਂ ਸੇਲ ਕਰਦੇ ਪਏ ਆ ਵੀਰ, ਇਹਦਾ ਸੂਆ ਦੱਸ ਦੇ ਆਪਣੇ ਭਰਾਵਾਂ ਨੂੰ, ਸੂਆ ਕਿੰਨਵਾਂ?
ਇਹ ਵੀਰ ਜੀ ਤੀਜੇ ਸੂਏ ਵਾਸਤੇ ਤਿਆਰ ਹੈ, ਬਸ 10 ਦਿਨਾਂ ਦੀ ਕੱਚੀ ਹੈ ਤੇ 13-14 ਕਿਲੋ ਮਤਲਬ ਦੂਜੇ ਸੂਏ ਨੂੰ ਦੁੱਧ ਚਵਾਇਆ।
ਠੀਕ ਆ। ਅੱਛਾ ਜੀ, ਤਾਂ ਵੀ ਦੂਜੇ ਸੂਏ ਦੋਸਤੋ 13-14 ਲੀਟਰ ਮਿਲਕਿੰਗ ਇਸ ਮੱਝ ਨੇ ਕਰਵਾਈ ਆ।
ਹਾਂਜੀ ਹਾਂਜੀ।
ਇਸ ਵਕਤ ਤੀਜਾ ਸੂਆ ਇਸ ਮੱਝ ਨੇ ਸੂਣਾ। ਕੱਦ ਹਾਈਟ ਤੁਸੀਂ ਆਪ ਦੇਖ ਲਓ, ਠੀਕ ਆ ਜੀ, ਵੱਡੀ ਹਾਈਟ ਕੱਦ ਦੇ ਵਿੱਚ ਆ, ਮਤਲਬ ਮੀਡੀਅਮ ਤੋਂ ਪਲੱਸ, ਫੁੱਲ ਵਜਨ weight, ਸਰੀਰਕ ਬਣਤਰ ਦੀ ਗੱਲ ਕਰ ਲਈਏ ਤੇ ਪੂਰੀ ਭਾਰੀ ਫੁੱਲ ਵਜਨ ਲੋਡ ਆ। ਸੋ ਪਲੀ ਸੋਂ ਵੀ ਇਹ ਪਾਸਿਓਂ ਪੂਰਾ ਕੋਈ ਸ਼ੱਕ ਨਹੀਂ ਛੱਡਿਆ ਵੀਰ ਨੇ, ਪਲੀ ਸੋਂ ਵੀ ਪੂਰੀ ਆ। ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ। ਤੇ ਪਿਛਲੇ ਸੂਏ ਦੱਸ ਹੀ ਦਿੱਤਾ ਵੀ ਘੱਟੋ ਘੱਟ ਵੀ 13 ਲੀਟਰ ਜਾਂ 13 ਤੋਂ ਪਲੱਸ ਦੁੱਧ ਇਸ ਮੱਝ ਨੇ ਚਵਾਇਆ। ਖੋਲ ਕੇ ਆਪਾਂ ਤਸੱਲੀ ਦੇ ਨਾਲ ਤੋਰ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ, ਵਧੇਰੇ ਗੱਲਬਾਤ ਸਮਝ ਆ ਜਾਊਗੀ। ਲੰਬਾਈ ਵੇਲ ਦੀ ਗੱਲ ਕਰੀਏ, ਵੇਲ ਵੂਲ ਚੰਗੀ ਸੋਹਣੀ ਆ। ਅੱਗੇ ਕੋਈ ਵੀ ਆਪਣਾ ਫਾਰਮਰ ਭਰਾ ਲੈ ਕੇ ਜਾਣਾ ਚਾਹੁੰਦਾ, ਠੀਕ ਆ ਜੀ, ਤੇ ਤੁਸੀਂ ਬੇਚਿੰਤ ਲੈ ਕੇ ਜਾ ਸਕਦੇ ਜੇ। ਗੁਰਪ੍ਰੀਤ, ਐ ਨੂੰ ਵੀਰੇ ਇੱਕ ਵਾਰੀ ਥੋੜਾ ਲੰਮਾ ਤੋਰ ਦਈਏ ਭਾਈ। ਇਹ ਗੁਰਪ੍ਰੀਤ ਮਾਲੀ ਤੋਂ ਬਣੀ ਸੀ ਜਾਂ ਆਪਾਂ ਕੋਈ ਟੀਕਾ ਏਆਈ ਕਰਵਾਈ ਸੀ?
ਇਹ ਵੀਰ ਜੀ ਆਪਣੇ ਪਿੰਡ ਦਾ ਹੀ ਨੀਲੀ ਰਾਵੀ ਦੇ ਮਾਲੀ ਤੋਂ ਬਣੀ।
ਆ ਨੀਲੀ ਰਾਵੀ ਦੇ ਮਾਲੀ ਤੋਂ।
ਹਾਂਜੀ ਹਾਂਜੀ।
ਠੀਕ ਆ ਬਈ। ਲਓ ਵੀ ਇਹ ਦੋਸਤੋ ਕਿ ਬਣੀ ਵੀ ਨੀਲੀ ਰਾਵੀ ਮਾਲੀ ਤੋਂ ਆ, ਬੁੱਲ ਤੋਂ ਬਣੀ ਆ। ਸੋ ਚਲੋ ਕਈ ਵਾਰ ਹੁੰਦਾ ਭਰਾਵਾਂ ਨੂੰ ਵੀ ਇਹ ਵੀ ਪੁੱਛ ਕੇ ਵਿੱਚ ਦੱਸ ਦਿਆ ਕਰੋ, ਠੀਕ ਆ ਜੀ। ਜਿਹੜੇ ਘਰੇਲੂ ਘਰ ਵਾਲੇ ਆਪਣੇ ਭਰਾ ਜਦੋਂ ਵੀ ਪਸ਼ੂ ਸੇਲ ਕਰਦੇ ਆ, ਏਆਈ ਕਰਵਾਈ ਆ ਜਾਂ ਉਹਨਾਂ ਨੇ ਬੁੱਲ ਤੋਂ ਸੇਲ ਕਰਵਾਈ ਆ ਤੇ ਕਿਹੋ ਜਿਹੇ ਬੁੱਲ ਤੋਂ ਸੇਲ ਬਿਲਕੁਲ ਕ੍ਰਾਸ ਕਰਵਾਈ ਆ, ਤੋਂ ਵਿੱਚ ਪੁੱਛ ਕੇ ਦੱਸਣਾ ਜਿਹੜਾ ਚੰਗੀ ਗੱਲ ਆ। ਜੇਕਰ ਕਰਮਾਂ ਵਾਲੀ, ਠੀਕ ਆ ਜੀ, ਵੀਰਾਂ ਦਾ ਵੀ ਨੀਲੀ ਰਾਵੀ ਦਾ ਸਾਹਣ ਵਰਤ ਲਿਆ ਸੀ ਇਹਦੇ ਤੇ, ਬੱਚਾ ਕੋਈ ਨੀਲੀ ਰਾਵੀ ਦਾ ਚੰਗਾ ਪਾ ਗਈ ਤੇ ਉਹ ਵਾਧੇ ਵਾਲਾ ਪਲੱਸ ਪੁਆਇੰਟ ਹੋ ਜਾਂਦਾ, ਠੀਕ ਆ ਜੀ, ਚਾਹੇ ਮੇਲ ਆ ਜੇ ਚਾਹੇ ਫੀਮੇਲ ਆ ਜੇ। ਬਾਕੀ ਫੇਸ ਕੁਆਲਿਟੀ ਤੁਹਾਨੂੰ ਆਪਾਂ ਲਾ ਕੇ ਵਿਖਾ ਦਿੰਨੇ ਆ। ਸਿਰੋਂ ਭੋਡੀ ਆ ਬਿਲਕੁਲ, ਠੀਕ ਆ ਜੀ, ਬਗੈਰ ਸਿੰਗੋਂ ਆ। ਇਧਰ ਲੇਵੇ ਦੀ ਗੱਲ ਕਰੀਏ ਤੇ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਦਿਖਾ ਰਹੇ ਆ। ਬਾਕੀ ਵਿਰਲਾ ਵੰਡਾ ਸਪੇਸ ਗੈਪ ਚੰਗਾ ਆਪਸੀ ਥਣਾਂ ਦੇ ਵਿੱਚ। ਤੇ ਬਾਕੀ ਗੁਰਪ੍ਰੀਤ, ਚਵਾਈ ਚੁਵੀ ਦੀ ਪੋਲੀ ਰਹਿੰਦੀ ਹੈ ਵੀਰ?
ਹਾਂਜੀ ਵੀਰ ਜੀ, ਬਹੁਤ ਵਧੀਆ ਚਵਾਈ, ਬਹੁਤ ਪੋਲੀ ਆ। ਭੂਰ ਛੱਟੇ ਦੀ ਆਪਣੀ ਗਰੰਟੀ ਭਾਰ ਪਿੱਛੇ ਦੀ।
ਠੀਕ ਆ ਜੀ, ਠੀਕ ਆ। ਤੇ ਮਿਲਦੀ ਮੁਲਦੀ ਵੀ ਕਈ ਵਾਰ ਆਪਣੇ ਆਪ ਦੇ ਪਸ਼ੂ ਦਾ ਪਤਾ ਹੁੰਦਾ ਵੀ ਲੰਬਾ ਸਮਾਂ ਹੀ ਮਿਲਦਾ, ਕਈ ਵਾਰ ਪਸ਼ੂ ਬਣ ਕੇ ਸੌਰ ਕੇ ਕਈ ਵਾਰ ਲੱਤ ਚੁੱਕ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਵੀਰ, ਬਸ 2 ਕੁ ਮਹੀਨੇ ਆਪਾਂ ਛੱਡੀ ਆ।
ਅੱਛਾ ਜੀ, ਠੀਕ ਆ।
ਹਾਂਜੀ, ਸੂੰਦਿਆਂ ਤੱਕ ਮਿਲਦੀ ਰਹਿੰਦੀ।
ਲਓ ਵੀ ਇਹ ਮਿਲਦੀ ਵੀ ਕਰਮਾਂ ਵਾਲੀ ਲੌਂਗ ਟਾਈਮ ਹੀ ਆ, ਮਤਲਬ ਸੂੰਦਿਆਂ ਤੱਕ ਮਿਲਦੀ ਰਹਿੰਦੀ ਆ।
ਹਾਂਜੀ ਹਾਂਜੀ।
ਚਲੋ ਹਰ ਵਾਰੀ ਆਈ ਆ, ਬਣ ਵੀ ਜਾਂਦੀ ਆ, ਮਾਲੀ ਤੋਂ ਬਣਦੀ ਆ, ਠੀਕ ਆ ਜੀ। ਅੱਗੇ ਮੇਰਾ ਭਰਾ ਕੋਈ ਵੀ ਚਲੋ ਆਪਦੀ ਤੁਹਾਡਾ ਬਿਲਕੁਲ ਵਿਸ਼ਵਾਸ ਕਿਸੇ ਦਾ ਯਕੀਨ ਆ ਵੀ ਏਆਈ ਕਰਵਾਉਣੀ ਆ, ਕਿਹੜੇ ਬੁੱਲ ਤੋਂ ਕਰਵਾਉਣੀ ਆ, ਉਹ ਵੀ ਤੁਸੀਂ ਅਜਮਾ ਸਕਦੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ। ਥੋੜਾ ਜਿਹਾ ਬੈਕ ਸਾਈਡ ਤੋਂ ਹਿਲਾ ਕੇ ਮਾੜਾ ਦਿਖਾ ਦਈਏ।
ਹਾਲੇ 10 ਕੁ ਦਿਨਾਂ ਦੀ ਕੱਚੀ ਮੱਝ ਬਣਦੀ ਚੰਗੀ ਉਹਦਾ।
ਬਣਦੀ ਚੰਗੀ ਆ, ਬਾਕੀ ਬਣਦੀ 5-4 ਦਿਨ ਲਾਗੇ ਮੈਨੂੰ ਲੱਗਦਾ ਜ਼ਿਆਦਾ ਲਾਹ ਲੈਂਦੀ ਆ।
ਹਾਂਜੀ ਹਾਂਜੀ। ਹਾਂ ਲਾਗੇ। ਹਾਂਜੀ ਹਾਂਜੀ ਹਾਂਜੀ।
ਲੋ ਵੀ, ਠੀਕ ਆ ਜੀ। ਸੋ ਲੇਵਾ ਲੂਵਾ ਕਰਮਾਂ ਵਾਲੀ ਦਾ ਚੰਗਾ ਖੁੱਲਾ, ਬਾਕੀ ਭਾਂਡੇ ਦੇ ਉੱਪਰ ਤੁਸੀਂ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਲੇਵੇ ਅਡਰ ਦੀ ਸਾਫ ਆ, ਸੋ ਓਨਾ ਹੀ ਗਾਂਹ ਤੇ ਦੋਸਤੋ ਓਨਾ ਹੀ ਪਛਾਣ ਬਣ ਕੇ ਤਿਆਰ ਹੋ ਜੂਗੀ। ਮੱਝ ਚੰਗੀ ਆ, ਬਾਕੀ ਵਿਖਾਲੇ ਤੋਂ ਹੀ ਪਤਾ ਲੱਗ ਜੂਗਾ ਪਸ਼ੂ ਦਾ ਵੀ ਜਿਹੜਾ ਕੋਈ 13 ਲੀਟਰ ਜਾਂ 14 ਲੀਟਰ ਦੁੱਧ ਚਵਾਉਣ ਵਾਲਾ, ਤੇ ਉਹ ਆਂਦੇ ਵੀ ਜਿਵੇਂ ਬਿਲਕੁਲ, ਠੀਕ ਆ ਜੀ, ਝੋਨੇ ਵਾਲੇ ਪਿੰਡੋਂ ਦੇ ਪਰਾਲੀਆਂ ਤੋਂ ਪਛਾਣੇ ਜਾਂਦੇ ਆ, ਤੇ ਉਹ ਗੱਲਬਾਤ ਆ। ਜਿਹੜੇ ਪਸ਼ੂ ਨੇ ਦੋਸਤੋ ਦੁੱਧ ਚਵਾਉਣਾ, ਉਹ ਭਾਂਡੇ ਤੋਂ ਪਤਾ ਲੱਗ ਜੂਗਾ ਵੀ ਕਿੰਨੇ ਕੁ ਲੀਟਰ ਦੀ ਇਹ ਮਾਲਕਣ ਆ।
ਸੋਹਣਾ ਪਿੱਠ ਪੁੜਾ। ਤੇ ਇਹਦੀ ਗੁਰਪ੍ਰੀਤ ਡਿਮਾਂਡ ਜੇਕਰ ਮੁੱਲ ਦੀ ਗੱਲ ਕਰੀਏ ਤੇ ਮੁੱਲ ਵੀਰੇ ਕੀ ਰੱਖਿਆ?
ਮੁੱਲ ਸੰਧੂ ਸਾਹਿਬ, ਜਿੰਨਾ ਮਰਜ਼ੀ ਕਰਾ ਲਓ, ਆਪਾਂ 1.25 ਚ ਮਾਣ ਤਾਨ ਖੁੱਲ੍ਹਾ ਕਰ ਦਾਂਗੇ।
ਕਿਹੜੀ ਕਿੰਨੇ ਦੀ ਆ? ਇੱਕ ਪੰਝੀ ਚੋਂ?
ਹਾਂਜੀ ਹਾਂਜੀ।
ਠੀਕ ਹੈ ਭਰਾ, ਚਲੋ ਬਾਕੀ ਆਏਗਾ ਤਾਂ ਕਰ ਦਿਓ ਖੁਸ਼ੀ ਨਾਲ ਮੌਕੇ ਤੇ ਜਿੰਨਾ ਵੀ ਹੋ ਸਕਦਾ।
ਹਾਂਜੀ, ਜ਼ਰੂਰ ਕਰਾਂਗੇ ਜੀ। ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਬਾਕੀ 1.25 ਚ ਮਾਣ ਤਾਨ ਕਰਾਂਗੇ ਖੁੱਲਾ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਲਓ ਵੀ ਇੱਕ ਪੰਝੀ ਦੇ ਵਿੱਚੋਂ ਵੀਰਾਂ ਦਾ ਮਾਣ ਤਾਨ ਕਰਾਂਗੇ। ਚਲੋ ਖੁਸ਼ੀ ਦੇ ਨਾਲ ਇਹਨਾਂ ਦੀ ਸ਼ੈ ਆ, ਇਹਨਾਂ ਨੇ ਸਾਂਭੀ ਆ। ਤੇ ਬਾਕੀ ਮੇਰਾ ਭਰਾ ਜਿਹੜੀ ਸੰਭਾਲ ਆ, ਸੰਭਾਲ ਦਾ ਮੁੱਲ ਦੇਣਾ ਵੀ ਅੱਗੋਂ ਲੈਣਾ ਵੀ ਚਾਹੀਦਾ ਤੇ ਦੇਣਾ ਵੀ ਚਾਹੀਦਾ, ਠੀਕ ਆ ਜੀ। ਬਾਕੀ ਹੱਕ ਰੱਖ ਦਈਏ ਇੱਕ ਪੰਝੀ ਦਾ ਵਿਕਣ ਦਾ। ਅੱਗੇ ਮੇਰਾ ਭਰਾ ਕਿਸੇ ਕਾਰੀਗਰੀ ਭਰਾ ਨੇ, ਕਾਰੀਗਰ ਵੀਰ ਨੇ ਗਾਂਹ ਸੇਲ ਕਰਨੀ ਆ ਤੇ ਆਪਣੇ ਗਾਂਹ ਤੁਸੀਂ ਅਕੋਰਡਿੰਗ ਅੱਗੇ ਕਿੱਲੇ ਦੇ ਅਕੋਰਡਿੰਗ ਕੋਈ 2 ਰੁਪਈਏ ਨਫਾ ਵੀ ਲੈ ਸਕਦੇ ਜੀ, ਕਿਉਂਕਿ ਵਜਨ ਲੋਡ ਦੇ ਵਿੱਚ ਆ, ਮਗਰਾਟਾ ਬਹੁਤ ਜ਼ਿਆਦਾ ਚੌੜਾ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਮੇਰੇ ਭਰਾ ਕਾਫੀ ਲਾਈਕ ਕਰਦੇ ਆ ਕਿ ਭੋਡੀਆਂ ਮੱਝਾਂ ਖਰੀਦਣਾ ਪਸੰਦ ਕਰਦੇ ਆ ਤੇ ਉਹਨਾਂ ਦੇ ਲਈ ਵੀ ਖਾਸ ਤੌਰ ਤੇ ਤੋਹਫਾ। ਬਾਕੀ ਵਿਰਲ ਵੰਡ ਤੁਹਾਨੂੰ ਦਿਖਾਤੀ ਆ, ਹਾਈਟ ਕੱਦ ਦੱਸ ਦਿੱਤਾ, ਬਾਕੀ ਲੰਬਾਈ ਲੰਬੂਈ ਮੈਂਹ ਦੀ ਚੰਗੀ ਆ, ਠੀਕ ਆ ਜੀ। ਸੋ ਬਾਕੀ ਜੋ ਵੀ ਬਣਦਾ ਸਰਦਾ ਮਾਣ ਤਾਣ ਆ ਉਹ ਮੌਕੇ ਤੇ ਹੋਊਗਾ 1,25,000 ਦੇ ਵਿੱਚੋਂ। ਇਹ ਦੋਸਤੋ ਅੱਜ ਇੱਕ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਸੀ ਇਸ ਘਰੋਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਉਮੀਦ ਕਰਦੇ ਆ ਚੰਗੀ ਲੱਗੀ ਆ। ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ। ਇੱਕ ਗੁਰਪ੍ਰੀਤ ਆਪਣੇ ਨੰਬਰ ਵੇਲੇ ਬੋਲ ਦੇ।
ਨੰਬਰ ਵੀਰ ਜੀ 98778 98112।
ਆ ਠੀਕ ਆ ਜੀ,
98778 98112।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰਾਂ ਤੇ ਦੋਸਤੋ ਕਾਲ ਕਰਕੇ ਗੱਲਬਾਤ ਕਰੋ। ਗੱਗੋ ਬੂਹਾ ਸਾਰੇ ਭਰਾਵਾਂ ਨੂੰ ਪਤਾ, ਜਿਹੜੇ ਵੀਰ ਆਪਣੇ ਮਾਝੇ ਤੋਂ ਬਿਲੋਂਗ ਕਰਦੇ ਆ, ਜਿਹੜੇ ਵੀਰ ਕੋਈ ਮਾਲਵੇ ਵਾਲੀ ਸਾਈਡ ਤੋਂ ਆਉਣਗੇ ਉਹਨਾਂ ਨੂੰ ਇੱਕ ਮੋਟੇ ਤੌਰ ਤੇ ਨਿਸ਼ਾਨੀ ਆਪਾਂ ਦੇ ਦਿੰਦੇ ਭਿੱਖੀਵਿੰਡ। ਸੋ ਸਾਰੇ ਭਰਾ ਜਾਣਦੇ ਆ ਭਿੱਖੀਵਿੰਡ ਤੋਂ ਸਾਰੀ 10-12 ਕਿਲੋਮੀਟਰ ਦੀ ਦੂਰੀ ਆ। ਜਦੋਂ ਆਪਾਂ ਝਬਾਲ ਨੂੰ ਆਉਣੇ ਆ ਤੇ ਰਸਤੇ ਵਿੱਚ ਗੱਗੋ ਬੂਹਾ ਅੱਡਾ ਆਉਂਦਾ, ਉੱਥੋਂ ਤੁਸੀਂ ਇੱਕ ਸੜਕ ਫੜਨੀ ਹੈ ਜਿਹੜੀ ਬਿਲਕੁਲ ਅੱਡੇ ਦੇ ਵਿੱਚੋਂ ਚੜ੍ਹਦੇ ਪਾਸੇ ਵਾਲੀ ਨੂੰ ਸੜਕ ਆਉਂਦੀ ਆ। 2-2.5 ਕਿਲੋਮੀਟਰ ਸਫ਼ਰ ਤੈਅ ਕਰੋਗੇ, ਅੱਗੇ ਮਾਲੂਵਾਲ ਸੰਤਾ ਪਿੰਡ ਆ ਤੇ ਬਿਲਕੁਲ ਪਿੰਡ ਦੇ ਵਿੱਚ ਹੀ ਵੀਰ ਹੋਣਾਂ ਦਾ ਘਰ ਆ, ਬਾਰ-ਬਾਰ ਫਿਰਨੀ ਤੇ। ਸੋ ਭਰਾਵੋ ਬਾਕੀ ਮੇਰਾ ਵੀਰ ਕਾਲ ਕਰ ਲਿਓ, ਸੰਪਰਕ ਕਰ ਲਿਓ, ਟਿੱਪ ਕੇ ਵੇਖਣੀ ਆ, ਕਿਸੇ ਭਰਾ ਨੇ ਤਸੱਲੀ ਕਰਨੀ ਆ, ਇੱਥੇ ਆਣ ਕੇ ਜ਼ਰੂਰ ਕਰ ਲਿਓ, ਠੀਕ ਆ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।